ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਪੰਜ ਦੀਆਂ ਪੰਜ ਹੀ ਸੂਈਆਂ ਤੇ ਪੰਜ ਦੀਆਂ ਪੰਜ ਹੀ ਮਗਰ ਕੱਟੀਆਂ ਵਾ। ਸਾਰੀਆਂ ਮਗਰ ਕੱਟੀਆਂ, ਸਾਰੀਆਂ ਹੀ ਸੂਈਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦਾ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ।
ਹਾਂਜੀ।
ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
914594925।
ਠੀਕ ਹੈ।
ਹਾਂਜੀ।
ਤੇ ਅੱਜ ਸਾਰੀਆਂ ਮੱਝਾਂ?
ਸਾਰੀਆਂ ਮੱਝਾਂ ਜੀ, ਸਾਰੀਆਂ ਮਗਰ ਹੀ ਕੱਟੀਆਂ ਰਵੀ ਜੀ।
ਸਾਰੀਆਂ ਸੂਈਆਂ, ਸਾਰੀਆਂ ਮਗਰ ਹੀ ਕੱਟੀਆਂ? ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਮੱਝ ਹੈ, ਇਹ ਤੋਂ ਹੀ ਆਪਾਂ ਕਰਨੀ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਅੱਜ ਹਰਪ੍ਰੀਤ 16-17 ਦਿਨ ਹੋ ਗਏ ਜੀ।
ਅੱਛਾ।
ਮੈਲਾ ਮਾਰਨ ਡਈ ਜੇ।
ਅੱਛਾ।
ਘਰ ਵਾਲੇ ਆਂਦੇ ਵੀ 20 ਕਿਲੋ ਦੁੱਧ ਦਿੰਦੀ ਆ।
ਅੱਛਾ।
ਸਾਡੇ ਕੋਲ ਹੁਣ 14-15 ਕਿਲੋ ਦੁੱਧ ਜਿੱਦਾਂ ਮਰਜ਼ੀ ਮਣਾ ਕੇ ਲੈ ਜੇ।
ਜਿਹੜਾ ਤਿਆਰ ਆ।
ਜਿਹੜਾ ਤਿਆਰ ਹੈ ਵੀਰ ਜੀ।
ਮੌਕੇ ਤੇ ਗਾਂ ਭਾਵੇਂ 20 ਕਰ ਜੇ ਤੇ ਭਾਵੇਂ 12 ਕਰ ਜੇ।
20 ਕਰ ਜੇ। ਹਾਂ, ਇਹਦਾ ਰੁਪਏ ਜੀ, ਹਾਂ 14 ਲੀਟਰ ਤਿਆਰ।
ਤੇ ਹੁਣ 14 ਲੀਟਰ ਜਿਹੜਾ ਘਰੋਂ ਚਵਾ ਦੋਗੇ?
ਇਹ ਤਾਂ ਸਾਂਭ ਦੀ ਗੱਲ ਆ, ਜੇ ਕੋਈ ਸਾਂਭੂਗਾ ਤੇ ਵੱਧ ਚੋਲੂ, ਨਾ ਹੋਵੇ ਘੱਟ ਚੋਲੂਗਾ।
ਹਾਂਜੀ ਹਾਂਜੀ,
ਨਹੀਂ, 14 ਕਿਲੋ ਸਾਡੇ ਘਰ ਦੀ ਫੁੱਲ ਗਰੰਟੀ ਆ।
ਠੀਕ ਆ।
ਹਾਂਜੀ ਹਾਂ ਹਾਂ, ਸਾਡੇ ਘਰ ਦੀ।
ਤੁਹਾਡੇ ਘਰ ਦੀ ਆ ਹਨਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ।
ਹਾਂ, ਜਿੱਦਾਂ ਮਰਜ਼ੀ ਵੀ ਦੋ ਟਾਈਮ ਚੋਈ ਕਰੇ।
ਤੋਰੋ ਫਿਰ ਇੱਕ ਵਾਰੀ ਨਾ,
ਆਹ ਕੱਟੀ ਹੈ ਰੁਪਏ ਜੀ।
ਲੈ ਜਾਓ ਇੱਕ ਵਾਰੀ ਬੱਚੇ, ਕੋਈ ਨਹੀਂ ਦਿਖਾ ਦਿੰਦੇ। ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਕਿ ਕਿਸੇ ਵੀ ਵੀਡੀਓ ਤੋਂ ਕਿਤੇ ਵੀ ਪਸ਼ੂ ਲੈਣਾ ਵਾ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜਿਆ ਕਰੋ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਮੰਗਣ ਨੂੰ ਭਾਵੇਂ 1.20, 1.30, ਜੋ ਮਰਜ਼ੀ ਮੰਗੀ ਜਾਈਏ।
ਹਾਂਜੀ,
ਜਿਹੜੀ ਹਾਂ ਨਾ ਦੇਣੀ 90,000 ਦੀ ਦੇਵਾਂਗੇ, ਪਹੁੰਚ ਵਿੱਚ ਰੁਪਏ ਜੀ।
ਪਹੁੰਚ ਵਿੱਚ 100 ਕਿਲੋਮੀਟਰ ਤੱਕ ਹਨਾ।
ਹਾਂ, 100 ਕਿਲੋਮੀਟਰ ਤੱਕ ਖੜੇ ਕੋਈ ਮੇਰਾ ਵੀਰ ਸਾਂਭ ਵਾਲਾ।
ਠੀਕ ਆ। ਤੇ ਦੁੱਧ ਇੱਥੋਂ ਚੋ ਕੇ ਖੜੇ ਹਨਾ, ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ।
ਹਾਂ, ਦੋ ਟਾਈਮ ਚੋ ਕੇ ਖੜੇ ਰੁਪਏ ਜੀ। ਹਾਂਜੀ ਹਾਂਜੀ, ਵੱਡੀਆਂ ਮੱਝਾਂ ਰੁਪਏ ਜੀ।
ਬਾਕੀ ਕੱਦ ਕਾਠ ਵੀ ਚੰਗਾ ਵਾ ਇਹਦਾ। ਤੇ ਹੁਣ ਜਿਹੜੀ 2 ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਸਿੰਗਾਂ ਦੀ ਵੀ ਸੋਹਣੀ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ।
ਇਹ ਕਰਾਂ ਕਾਲੀ ਰੁਪਏ ਜੀ। ਇਹ ਵੀ
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਇੰਨੇ ਦਿਨ ਹੋ ਗਏ ਰੁਪਏ ਜੀ ਸੂਈ ਨੂੰ।
ਠੀਕ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੁੱਧ ਰੁਪਏ ਥੱਲੇ 14 ਕਿਲੋ ਤਿਆਰ ਜੇ।
ਤਿਆਰ ਜਿਹੜਾ ਬਿਲਕੁਲ।
ਦੁੱਧ ਰੁਪਏ ਆਪਾਂ ਮਿਣ ਕੇ ਲਾਇਆ 16, 16.5 ਕਿਲੋ।
ਅੱਛਾ
ਇਹਨੇ ਆਪਾਂ ਆਣ ਕੇ ਦਿਹਾੜੀ ਪੱਠੇ ਨਹੀਂ ਖਾਦੇ, ਤੇ ਹੁਣ ਇਹਦੇ ਥੱਲੇ 13.5, 14 ਕਿਲੋ ਤਿਆਰ ਜੇ ਦੁੱਧ।
ਅੱਛਾ, ਜਿਹੜਾ ਮੌਕੇ ਤੇ ਹੈਗਾ।
ਹਾਂ, ਜਿਹੜਾ ਮੌਕੇ ਦਾ ਆਪਾਂ ਦੋ ਟਾਈਮ ਚਵਾ ਦੇਣਾ ਰੁਪਏ ਜੀ।
ਤੋਰੋ ਫਿਰ ਇੱਕ ਵਾਰੀ। ਬਾਕੀ ਖੜਦੀਆਂ ਤੁਸੀਂ ਚੋ ਗਏ ਆ।
ਕੱਦ ਕਾਠ ਬੋਡੀ weight ਇਹਦਾ ਵੀ ਚੰਗਾ ਵਾ, ਜਵਾਨ ਝੋਟੀਆਂ ਵਾ ਅੱਜ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹ ਵੀ ਆਪਾਂ ਹਰਪ੍ਰੀਤ ਜੀ ਹਾਂ ਨਾ 90 ਦੀ ਦੇ ਦਾਂਗੇ।
ਅੱਛਾ, 90,000 ਦੀ ਦੇ ਦੇਣੀ ਹੈ।
ਹਾਂ, ਉਦਾਂ ਹਰਪ੍ਰੀਤ ਜੀ ਬਾਜ਼ਾਰ ਥੋੜਾ ਜਿਹਾ ਨਾ ਘੜਿਆ ਜਾਂਦਾ, ਇੱਕ ਦਸ ਦੀ ਮੱਝ ਜਿੰਨਾ ਦੇ ਥੱਲੇ ਦੁੱਧ ਆ। ਹੁਣ ਇਹ ਵੀ 90 ਦੀ ਦੇ ਦਾਂਗੇ ਹਰਪ੍ਰੀਤ ਜੀ।
ਹਾਂਜੀ ਹਾਂਜੀ, ਠੀਕ ਆ,
ਇਹਦੇ ਮਗਰ ਆਹ ਕੱਟੀ ਜੇ, ਪਹਿਲੇ ਦੀ ਆਹ ਕੱਟੀ ਜੇ, ਦੂਜੀ ਦੀ ਆਹ ਕੱਟੀ ਜੇ, ਉਹਦੀ ਆਹ ਕੱਟੀ ਜੇ,
ਠੀਕ ਆ। ਤੇ ਜਿਹੜੀ ਹੁਣ ਵਿਖਾਉਣੀ ਆ, ਜਿਹੜੀ ਹੁਣ ਵਿਖਾਉਣੀ ਉਹਦੀ ਆਹ ਕੱਟੀ ਆ, ਤੇ ਜਿਹੜੀ ਚੌਥੇ ਨੰਬਰ ਤੇ ਵਿਖਾਉਣੀ ਉਹਦੀ ਉਹ ਕੱਟੀ ਜੇ।
ਆਹ ਕੱਟੀ ਆ, ਉਹਦੀ ਆਹ ਕੱਟੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਰਪ੍ਰੀਤ 14-15 ਦਿਨ ਹੋ ਗਿਆ ਕੱਟੀ।
ਲਗਭਗ ਸਾਰੇ ਇੱਕੋ ਜਿਹੇ ਹੀ ਆ, 14-15 ਦਿਨਾਂ ਦੇ ਲਾਗੇ ਬੰਨੇ ਆ ਇਹ ਸਾਰੀਆਂ।
ਹਾਂ, ਇੱਕੋ ਜਿਹੇ ਆ ਬੱਚੇ ਸਾਰੇ ਹਰਪ੍ਰੀਤ ਜੀ, ਸਾਰੀਆਂ ਮੈਲਾਂ ਮਾਰਦੀਆਂ ਹਰਪ੍ਰੀਤ ਜੀ।
ਹਾਂ, ਦੇਖ ਸਕਦੇ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ?
ਦੁੱਧ ਰਹੀ ਥੱਲੇ 12 ਕਿਲੋ ਤਿਆਰ ਜੇ, 12 ਲੀਟਰ ਜਿੱਦਾਂ ਮਰਜ਼ੀ।
ਤਿਆਰ ਜਿਹੜਾ?
ਹਰਪ੍ਰੀਤ ਜੀ ਇਹੋ ਬੇਨਤੀ ਕੋਈ 5000 ਸਾਈ ਪਾਵੇ, ਦੋ ਦੋ ਟਾਈਮ ਮੇਰੇ ਘਰੋਂ ਜਿੱਦਾਂ ਮਰਜ਼ੀ ਚੋ ਚੋ ਖੜੇ।
ਹਾਂਜੀ, ਠੀਕ ਹੈ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਨੂੰ। ਇਹਦੇ ਕੋਲ ਦੁੱਧ ਜਿਹੜਾ 12 ਲੀਟਰ ਜਿਹੜਾ ਤਿਆਰ ਦੱਸਦੇ ਆ। ਛੋਟਾ ਸਿੰਗ ਇਹਦਾ ਵੀ, ਸੋਹਣੀ ਝੋਟੀ ਆ ਵੀ। ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜਿਹੜੀ ਦੇਹੀ ਆਪਾਂ ਦੇਣੀ ਆ, ਇਹ 80,000 ਚ ਪਹੁੰਚ ਕਰਾਂਗੇ, 80,000 ਚ ਪਹੁੰਚ ਕਰਾਂਗੇ।
ਅੱਛਾ, ਇਹਦੀ 80,000 ਚ ਪਹੁੰਚ, ਤੇ ਦੁੱਧ 12 ਲੀਟਰ ਜਿਹੜਾ ਘਰੋਂ ਚਵਾ ਦੋਗੇ।
ਦੁੱਧ 12 ਲੀਟਰ ਜੀ ਬਣਾ ਕੇ ਦਵਾਂਗੇ ਦੋ ਟਾਈਮ।
ਠੀਕ ਆ। ਤੇ ਹੁਣ ਇੱਕ ਆਹ ਵਾਲੀ ਮੱਝ ਤੁਹਾਨੂੰ ਦਿਖਾਉਣੀ ਹੈ, ਇਹ ਵੀ ਛੋਟੇ ਸਿੰਗ ਦੀ ਆ, ਨੀਲੀ ਦੀ ਮੱਝ ਹੈ ਜਿਹੜੀ ਇਹ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਵੀਰ ਜੀ?
ਦੁੱਧ ਹਰਪ੍ਰੀਤ ਇਹਦੇ ਥੱਲੇ 11-12 ਕਿਲੋ ਤਿਆਰ ਜੇ।
ਤਿਆਰ ਜਿਹੜਾ ਮੌਕੇ ਤੇ।
ਹਾਂ, ਤਿਆਰ ਹੈ ਹਰਪ੍ਰੀਤ ਜੀ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਕੱਦ ਵਜਨ ਚ ਇਹ ਵੀ ਚੰਗੀ ਆ, ਥੱਲੇ ਇਹ ਵੀ ਚੰਗੀ ਬਣੀ ਆ।
ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਮੰਗਣ ਭਾਵੇਂ ਲੱਖ ਮੰਗੇ, 90 ਮੰਗੀ ਜਾਈਏ। ਇਹ 85 ਚ ਪਹੁੰਚ ਕਰ ਦਾਂਗੇ।
ਹਾਂਜੀ। ਅੱਛਾ, ਇਹਦੀ 85 ਚ ਪਹੁੰਚ।
ਹਾਂ, 85।
ਜਿੰਨੇ ਵੀ ਰੇਟ ਸਾਰੇ ਦੱਸਣੇ ਆ, ਪਹੁੰਚ ਸਾਰੀਆਂ ਦੇ ਵਿੱਚ ਹੀ ਆ 100 ਕਿਲੋਮੀਟਰ ਤੱਕ।
ਹਾਂ ਵੀ, ਹਾਂ, ਵਿੱਚੇ ਵਿੱਚ ਹਰਪ੍ਰੀਤ ਜੀ।
ਤੇ ਆਹ ਥੋੜੀ ਉੱਚੇ ਬੱਚੇ ਵਾਲੀ ਜੇ।
ਹਾਂ, ਇਹ ਉੱਚੇ ਬੱਚੇ ਵਾਲੀ ਭੋਡੀ ਹਰਪ੍ਰੀਤ ਜੀ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਹਰਪ੍ਰੀਤ ਥੱਲੇ 8 ਕਿਲੋ ਤਿਆਰ ਜੇ।
ਤਿਆਰ ਬਿਲਕੁਲ?
ਹਾਂ, ਬਿਲਕੁਲ ਤਿਆਰ 8 ਕਿਲੋ।
ਇਹਦਾ ਬੱਚਾ ਵੀ ਦਿਖਾਈ ਦਈਏ।
ਆਓ ਐਂ
ਹਾਂ ਜੀ, ਇਹਦੇ ਮਗਰ ਜਿਹੜਾ ਕੱਟਾ ਆ ਗਿਆ ਜੀ, ਇਹਦੇ ਮਗਰ ਕੱਟਾ ਆ, ਬਾਕੀ ਕੱਟੀਆਂ ਸਾਰੀਆਂ। ਤੋਰੋ ਫਿਰ ਇੱਕ ਵਾਰੀ ਇਹਨੂੰ। ਇਹ ਭੋਡੀ ਆ, ਸਿੰਗ ਨਹੀਂ ਇਹਦੇ ਹੈਗੇ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਹਾਂ ਨਾ 55,000 ਦੀ ਦੇ ਦਾਂਗੇ।
ਅੱਛਾ, 55,000 ਦੀ।
ਹਾਂ, 55,000 ਦੀ ਪਹੁੰਚ ਵਿੱਚ ਆ।
ਠੀਕ ਆ।
5000 ਦਾ ਹਰਪ੍ਰੀਤ ਜੀ ਦਾ ਬੱਚਾ ਹੀ ਆ।
ਠੀਕ ਆ।
ਹਾਂਜੀ।
ਠੀਕ ਆ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹੋਰ ਵੀ ਬੇਨਤੀ ਹੈ, ਸੂਈਆਂ ਸਵਾਈਆਂ ਇੱਥੇ ਆਓ, ਪਾਸ ਕਰਕੇ ਖੜੋ ਆਪਣੀ।
ਹਾਂਜੀ ਹਾਂਜੀ, ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਆ। ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।